ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਡਿਸਕਸ ਇਹ ਕਰੀਏ ਕਿ ਗੁਰਬਾਣੀ ਦੇ ਵਿੱਚ ਹਾਥੀ ਦੇ ਬਾਰੇ ਗੁਰੂ ਸਾਹਿਬਾਂ ਨੇ ਕੁਝ ਉਦਾਹਰਣਾਂ ਦੇ ਕੇ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਤੇ ਉਹਨਾਂ ਉਦਾਹਰਣਾਂ ਨੂੰ ਲੈ ਕੇ, ਉਹਨਾਂ ਸ਼ਬਦਾਂ ਨੂੰ ਲੈ ਕੇ ਕਈ ਵਾਰੀ ਜਦੋਂ ਅਸੀਂ ਉਹਦੇ ਲਫ਼ਜ਼ੀ ਅਰਥ ਕਰਦੇ ਹਾਂ, ਉਹਦੇ ਉੱਪਰ ਕੁਝ ਕਹਾਣੀਆਂ ਬਣੀਆਂ ਹੋਈਆਂ ਹਨ। ਅਸੀਂ ਛੋਟੇ ਹੁੰਦੇ ਤੋਂ ਸੁਣਦੇ ਆ ਰਹੇ ਹਾਂ ਕਿ ਜਿਹਦਾ ਸ਼ਬਦ ਹੈਗਾ ਵਾ ਨੌਵੇਂ ਪਾਤਸ਼ਾਹ ਦਾ ਕਿ ਗਜ ਕੀ ਤਰਾਸ ਮਿਟੀ ਛਿਨ ਹੂੰ ਮੈਂ ਜਬ ਹੀ ਰਾਮ ਬਖਾਨੋ, ਨਾਰਦ ਕਹਿਤ ਸੁਨਤ ਧਰੁ ਬਾਰਕ ਭਜਨ ਮਾਹੇ ਲਪਟਾਨੋ। ਜਦੋਂ ਅਸੀਂ ਇਹਦੀ ਲਫ਼ਜ਼ੀ ਅਰਥ ਕਰਦੇ ਹਾਂ ਤੇ ਇਹ ਲੱਗਦਾ ਹੈ ਕਿ ਗੱਜ ਜਿਹੜਾ ਵਾ ਹਾਥੀ ਫਸ ਗਿਆ ਤੇ ਉਹਨੇ ਰਾਮ ਦਾ ਨਾਮ ਲਿਆ ਤੇ ਉਹਦੀ ਉਹਦੀ ਮੁਕਤੀ ਹੋ ਗਈ, ਉਹ ਛੁੱਟ ਗਿਆ ਉਸ ਚੀਜ਼ ਤੋਂ। ਤੇ ਨਾਰਦ ਧਰੂ ਭਗਤ ਨੂੰ ਕਹਿ ਰਿਹਾ ਕਿ ਤੂੰ ਉਸੇ ਤਰੀਕੇ ਦੇ ਨਾਲ ਰੱਬ ਦਾ ਨਾਮ ਲੈ ਜਿੱਦਾਂ ਹਾਥੀ ਨੇ ਲਿੱਤਾ। ਇੱਕ ਸ਼ਬਦ ਹੋਰ ਆਉਂਦਾ ਆ, ਨੌਵੇਂ ਪਾਤਸ਼ਾਹ ਦਾ ਹੀ ਆ, ਬਲ ਛੁਟਕਿਓ ਬੰਧਨ ਪਰੇ ਕਛੂ ਨਾ ਹੋਤ ਉਪਾਏ, ਕਹੋ ਨਾਨਕ ਅਬ ਓਟ ਹਰ ਗਜ ਜਿਉ ਹੋ ਸਹਾਇ। ਹੁਣ ਕੁਛ ਨਹੀਂ ਰਹਿ ਗਿਆ ਮੇਰੇ 'ਚ, ਮੈਂ ਬਿਲਕੁਲ ਕਮਜ਼ੋਰ ਹੋ ਗਿਆ ਵਾਂ, ਪਰ ਜਿੱਦਾਂ ਹੁਣ ਹਾਥੀ ਨੇ ਰੱਬ ਦੀ ਓਟ ਲਈ ਸੀਗੀ, ਉੱਦਾਂ ਹੀ ਮੈਨੂੰ ਓਟ ਲੈਣੀ ਪੈਣੀ ਆ ਰੱਬ ਦੀ। ਫਿਰ ਕੀ ਹੋਇਆ, ਜਦੋਂ ਮੈਂ ਰੱਬ ਦੀ ਓਟ ਲਈ ਤਾਂ ਬਲ ਹੁਆ, ਬੰਧਨ ਛੁੱਟੇ, ਸਭ ਕੁਛ ਹੋਤ ਉਪਾਏ, ਨਾਨਕ ਸਭ ਕੁਛ ਤੁਮਰੇ ਹੱਥ ਮੇ ਤੁਮ ਹੀ ਹੋਤ ਸਹਾਇ।
ਤੁਮ ਹੀ ਹੋ ਸਹਾਇ।
ਹੁਣ ਇਹਦੇ ਉੱਪਰ ਜਿਹੜੀ ਕਹਾਣੀ ਅਸੀਂ ਸੁਣਦੇ ਆ ਰਹੇ ਹਾਂ ਉਹ ਇਹ ਹੈ ਕਿ ਹਾਥੀ ਦਲਦਲ ਦੇ ਵਿੱਚ ਫਸ ਗਿਆ। ਕੁਝ ਵੀ ਕਹਿੰਦੇ ਨੇ ਕਿ ਤੇਂਦੂਏ ਨੇ ਫੜ ਲਿਆ, ਕੁਝ ਕਹਿੰਦੇ ਨੇ ਦਲਦਲ 'ਚ ਫਸ ਗਿਆ ਤੇ ਉਹ ਬਾਹਰ ਨਹੀਂ ਸੀ ਨਿਕਲ ਸਕਦਾ। ਤੇ ਉਹਨੇ ਫਿਰ ਉਸ ਵਕਤ ਰੱਬ ਦਾ ਨਾਮ ਲਿਆ ਤੇ ਰੱਬ ਨੇ ਉਹਨੂੰ ਦਲਦਲ ਵਿੱਚੋਂ ਕੱਢ ਦਿੱਤਾ। ਹੁਣ ਇਸ ਚੀਜ਼ ਨੂੰ ਨਾਰਦ ਭਗਤ ਵੀ ਧਰੂ ਨੂੰ ਧਰੂ ਭਗਤ ਨੂੰ ਸਮਝਾ ਰਿਹਾ ਵਾ ਕਿ ਤੂੰ ਉਸ ਤਰੀਕੇ ਦੇ ਨਾਲ ਰੱਬ ਦਾ ਨਾਮ ਲੈ। ਹੁਣ ਸਮਝਣ ਦੀ ਗੱਲ ਇੱਕ ਹੈ ਕਿ ਗੁਰਬਾਣੀ ਕਹਿੰਦੀ ਆ ਕਿ ਚੌਰਾਸੀ ਲੱਖ ਜੂਨ ਵਿੱਚ ਉੱਤਮ ਜਨਮ ਸੋ ਮਾਨਸ ਦੇਹੀ।
ਤੇ ਜਦ ਮਾਨਸ ਦੇਹੀ ਉੱਤਮ ਹੈ ਤਾਂ ਫਿਰ ਹਾਥੀ ਦੀ ਜੂਨ ਕਿੱਦਾਂ ਉੱਤਮ ਹੋ ਗਈ ਕਿ ਸਾਨੂੰ ਹਾਥੀ ਦੇ ਬਾਰੇ ਦੱਸ ਕੇ ਕਹਿ ਰਿਹਾ ਜਾ ਰਿਹਾ ਕਿ ਇਸ ਤਰੀਕੇ ਨਾਲ ਰੱਬ ਦਾ ਨਾਮ ਲੈ। ਫਿਰ ਹਾਥੀ ਜਿਹੜਾ ਆ ਉਹ ਉਹਨੇ ਕਿਹੜੇ ਰੱਬ ਦਾ ਨਾਮ ਲਿਆ? ਰਾਮ ਦਾ ਨਾਮ ਲਿਆ, ਅੱਲਾ ਦਾ ਨਾਮ ਲਿਆ, ਉਹਨੇ ਕਿਹਦਾ ਨਾਮ ਲਿਆ? ਪਰ ਉਹਨੂੰ ਨਾਲੇ ਕਿੱਦਾਂ ਲੈਣਾ ਲੈਣਾ ਕਿੱਦਾਂ ਆ ਗਿਆ, ਕਿੱਥੋਂ ਉਹਨੂੰ ਪਤਾ ਲੱਗੀ? ਨੌਵੇਂ ਪਾਤਸ਼ਾਹ ਦਾ ਸ਼ਬਦ ਅੱਗੇ ਫੇਰ ਇੱਕ, ਸਾਧੋ ਗੋਬਿੰਦ ਕੇ ਗੁਣ ਗਾਵੋ, ਮਾਨਸ ਜਨਮ ਅਮੁਲਕ ਪਾਇਓ, ਬਿਰਥਾ ਕਾਹੇ ਗਵਾਵੋ। ਰਹਾਓ। ਪਤਿਤ ਪੁਨੀਤ ਦੀਨ ਬੰਧ ਹਰ ਸਰਣ ਤਾਹੇ ਤੁਮ ਆਵੋ, ਗਜ ਕੋ ਤਰਾਸ ਮਿਟਿਓ ਜਹ ਸਿਮਰਤ ਤੁਮ ਕਾਹੇ ਬਿਸਰਾਵੋ। ਇੱਥੇ ਇਹਦੇ ਉੱਪਰ ਵੀ ਉਹੀ ਚੀਜ਼ ਲੱਗਦੀ ਆ ਕਿ ਅਗਲਾ ਜਿਹੜਾ ਤੁਕ ਵਾ ਉਹ ਹੈ, ਤਜ ਅਭਿਮਾਨ ਮੋਹ ਮਾਇਆ ਫੁਨ ਭਜਨ ਰਾਮ ਚਿਤ ਲਾਵੋ, ਨਾਨਕ ਕਹਿਤ ਮੁਕਤ ਪੰਥ ਇਹ ਗੁਰਮੁਖ ਹੋਏ ਤੁਮ ਪਾਵੋ। ਤੇ ਜਿਹੜਾ ਹਾਥੀ ਸੀਗਾ ਉਹਨੇ ਇਹ ਮਾਇਆ ਮੋਹ ਕਿੱਦਾਂ ਛੱਡ ਦਿੱਤੀ ਉਹਨੇ ਫਿਰ ਉਸ ਵਕਤ? ਉਹਨੂੰ ਕੀ ਪਤਾ ਸੀਗਾ? ਇਹਦੇ ਵਾਸਤੇ ਸਮਝਣ ਦੇ ਵਾਸਤੇ ਇੱਕ ਸ਼ਬਦ ਹੋਰ ਆਉਂਦਾ ਹੈ ਵੈਸੇ, ਇਹ ਭਗਤ ਕਬੀਰ ਦਾ ਸ਼ਬਦ ਵਾ। ਇਹਦੀ ਜਦੋਂ ਪ੍ਰਚਾਰਕ ਵੀ ਇਹਦੀ ਵਿਆਖਿਆ ਕਰਦੇ ਨੇ, ਮੈਂ ਖੁਦ ਸੁਣੀ ਆ ਆਪਣੇ ਇੱਕ ਪ੍ਰਚਾਰਕ ਦੇ ਕੋਲੋਂ, ਉਹਨਾਂ ਨੇ ਬਿਲਕੁਲ ਲਫ਼ਜ਼ ਟੂ ਲਫ਼ਜ਼ ਉਹੀ ਉਹਦੀ ਉਹਦੀ ਵਿਆਖਿਆ ਕੀਤੀ ਕਿ ਭਗਤ ਕਬੀਰ ਦਾ ਸ਼ਬਦ ਹੈ ਕਿ ਭੁਜਾ ਬਾਂਧ ਭਿਲਾ ਕਰ ਡਾਰਿਓ, ਹਸਤੀ ਕਰੋਪ ਮੁੰਡ ਮਹਿ ਮਾਰਿਓ। ਕਿ ਮੈਨੂੰ ਕਬੀਰ ਜੀ ਨੂੰ ਹੱਥ ਪੈਰ ਬੰਨ੍ਹ ਕੇ ਤੇ ਹਾਥੀ ਦੇ ਮੂਹਰੇ ਸੁੱਟ ਦਿੱਤਾ ਤੇ ਹਾਥੀ ਦੇ ਉੱਪਰ ਉਹਦਾ ਅੰਕਸ਼ ਮਾਰਦਾ ਪਿਆ ਕਿ ਤੂੰ ਇਹਨੂੰ ਮਾਰ, ਕਬੀਰ ਨੂੰ ਮਾਰ। ਹਸਤ ਭਾਗ ਕੇ ਚੀਸਾ ਮਾਰੇ, ਈਆਂ ਮੂਰਤ ਕਹਿ ਹਉ ਬਲਿਹਾਰੇ। ਹੁਣ ਜਿਹੜਾ ਹਾਥੀ ਆ ਉਹ ਮੈਨੂੰ ਦੇਖ ਕੇ ਕਿ ਮੈਂ ਰੱਬ ਦਾ ਬੰਦਾ ਆ, ਉਹ ਨੱਸ ਗਿਆ ਉੱਥੋਂ ਵੀ, ਉਹ ਕੁਛ ਨਹੀਂ ਕਰਦਾ ਪਿਆ। ਆਹੇ ਮੇਰੇ ਠਾਕੁਰ ਤੁਮਰਾ ਜੋਰ, ਕਾਜੀ ਬਕਬੋ ਹਸਤੀ ਤੋਰ। ਰਹਾਉ। ਵੀ ਜਿਹੜਾ ਹਾ- ਜਿਹੜਾ ਕਾਜੀ ਆ ਉਹ ਜਿਹੜਾ ਹਾਥੀ ਦਾ ਮਹਾਵਤ ਵਾ ਉਹਨੂੰ ਕਹਿ ਰਿਹਾ ਕਿ ਤੂੰ ਹਾਥੀ ਨੂੰ ਮਾਰ ਹੋਰ ਜ਼ੋਰ ਨਾਲ ਤਾਂ ਕਿ ਕਬੀਰ ਨੂੰ ਮਾਰੇ। ਔਰ ਕਬੀਰ ਕਹਿੰਦਾ ਕਿ ਮੇਰਾ ਰੱਬ ਰਾਖਾ ਆ। ਰੇ ਮਹਾਵਤ ਤੁਝ ਡਾਰਿਓ ਕਾਟ, ਇਸੇ ਤੁਰਾਵੋ ਕਾਲੋ ਸਾਟ। ਕਹਿੰਦਾ ਕਿ ਕਾਜੀ ਕਹਿੰਦਾ ਕਿ ਮਹਾਵਤ ਤੂੰ ਇਹਨੂੰ ਕਿਸੇ ਤਰੀਕੇ ਨਾਲ ਇਸ ਹਾਥੀ ਦੇ ਕੋਲੋਂ ਕਬੀਰ ਨੂੰ ਮਰਵਾ ਦੇ, ਨਹੀਂ ਤਾਂ ਮੈਂ ਤੈਨੂੰ ਛੱਡੂੰਗਾ ਨਹੀਂ। ਹਸਤ ਨਾ ਤੋਰੇ ਧਰੇ ਧਿਆਨ, ਵਾ ਕੇ ਹਿਰਦੇ ਬਸੇ ਭਗਵਾਨ। ਹੁਣ ਕਹਿੰਦਾ ਕਿ ਹਾਥੀ ਜਿਹੜਾ ਸੀਗਾ ਉਹ ਤੇ ਰੱਬ ਦਾ ਧਿਆਨ ਧਰਨ ਲੱਗ ਪਿਆ, ਮੈਡੀਟੇਸ਼ਨ 'ਚ ਆ ਗਿਆ, ਕਿਉਂਕਿ ਮੇਰੇ ਅੰਦਰ ਰੱਬ ਵਾ। ਕਿਆ ਅਪਰਾਧ ਸੰਤ ਹੈ ਕੀਨਾ, ਬਾਂਧ ਪੋਟ ਕੁੰਚਰ ਕੋ ਦੀਨਾ। ਹੁਣ ਹੁਣ ਉਹ ਕਬੀਰ ਸਾਹਿਬ ਜੀ ਸਵਾਲ ਕਰਦੇ ਨੇ ਕਿ ਮੈਂ ਕੀ ਐਸਾ ਅਪਰਾਧ ਕੀਤਾ ਕਿ ਮੈਨੂੰ ਹਾਥੀ ਦੇ ਮੂਹਰੇ ਸਿੱਟ ਦਿੱਤਾ ਗਿਆ ਇੱਦਾਂ। ਕੁੰਚਰ ਪੋਟ ਲੈ ਲੈ ਨਮਸਕਾਰੇ, ਬੁਝੀ ਨਹੀਂ ਕਾਜੀ ਅੰਧਿਆਰੇ। ਜਿਹੜਾ ਹਾਥੀ ਆ ਉਹ ਹੁਣ ਮੈਨੂੰ ਨਮਸਕਾਰ ਕਰਨ ਲੱਗ ਪਿਆ ਵਾ, ਕਿਉਂਕਿ ਮੈਂ ਰੱਬ ਦਾ ਬੰਦਾ ਆ। ਪਰ ਕਾਜੀ ਨੂੰ ਹਾਲੇ ਵੀ ਸਮਝ ਨਹੀਂ ਆਈ। ਹੁਣ ਮੈਨੂੰ ਇਹ ਸਮਝ ਨਹੀਂ ਆ ਰਿਹਾ ਕਿ ਹਾਥੀ ਕਿੱਦਾਂ ਨਮਸਕਾਰ ਕਰਦਾ ਪਿਆ ਤੇ ਹਾਥੀ ਨੂੰ ਕਿੱਦਾਂ ਸਾਰੀਆਂ ਗੱਲਾਂ ਪਤਾ ਲੱਗ ਗਈਆਂ ਕਿ ਇਹ ਰੱਬ ਦਾ ਬੰਦਾ ਆ, ਤੇ ਕਾਜੀ ਨੂੰ ਨਹੀਂ ਸੀ ਪਤਾ। ਤੀਨ ਵਾਰ ਪਤੀਆ ਭਰ ਲੀਨਾ, ਕਦੇ ਤਿੰਨ ਵਾਰੀ ਉਹਨੇ ਹਾਥੀ ਨੂੰ ਕੋਸ਼ਿਸ਼ ਕੀਤੀ ਆ ਕਿ ਕਿ ਮੈਨੂੰ ਮਾਰੇ। ਮਨ ਕਠੋਰ ਅਜਹੂ ਨਾ ਪਤੀਨਾ, ਪਰ ਉਹਦਾ ਕਾਜੀ ਦਾ ਹਾਲੇ ਵੀ ਮਨ ਜਿਹੜਾ ਸੀ ਪਤੀਜਾ ਨਹੀਂ ਕਿ ਹਾਥੀ ਮੈਨੂੰ ਕੁਛ ਨਹੀਂ ਕਰ ਰਿਹਾ। ਕਹਿ ਕਬੀਰ ਹਮਰਾ ਗੋਬਿੰਦ, ਚੌਥੇ ਪਦ ਮਹਿ ਜਨ ਕੀ ਜਿੰਦ। ਉਹ ਕਹਿੰਦਾ ਕਿ ਮੈਂ ਉਸ ਚੌਥੇ ਪਦ 'ਚ ਪਹੁੰਚਿਆ ਹੋਇਆ ਵਾਂ ਤੇ ਇਸ ਵਾਸਤੇ ਹਾਥੀ ਮੇਰਾ ਕੁਛ ਨਹੀਂ ਵਿਗਾੜ ਸਕਦਾ। ਹੁਣ ਇਹ ਇਹਦੇ ਪਥ ਪਦ ਅਰਥ ਨੇ ਇਹਦੇ, ਔਰ ਜਿਹੜੇ ਸਾਡੇ ਪ੍ਰਚਾਰਕ ਨੇ ਉਹ ਇਹਦੇ ਪਦ ਅਰਥ ਇਸ ਤਰੀਕੇ ਨਾਲ ਕਰਦੇ ਆ ਰਹੇ ਨੇ, ਕਿਉਂਕਿ ਮੈਂ ਖੁਦ ਸੁਣਿਆ। ਹੁਣ ਇਹ ਸੁਣ ਦੇਖੀਏ ਕਿ ਗੁਰਬਾਣੀ ਕੀ ਕਹਿੰਦੀ ਹੈ, ਕਿਉਂਕਿ ਕੋਈ ਵੀ ਚੀਜ਼ ਨੂੰ ਸਮਝਣ ਦੇ ਵਾਸਤੇ ਪੂਰੇ ਪੂਰਾ ਗੁਰੂ ਗ੍ਰੰਥ ਸਾਹਿਬ ਦਾ ਅਧਿਐਨ ਕਰਨਾ ਪੈਂਦਾ ਹੈ। ਤੇ ਅਧਿਐਨ ਕਰਨ ਵਾਲੇ ਜਿਹੜੇ ਬੰਦੇ ਨੇ ਨਾ, ਉਹ ਵੀ ਅਲੱਗ-ਅਲੱਗ ਕਿਸਮ ਦੇ ਹੁੰਦੇ ਨੇ। ਇੱਕ ਤਾਂ ਉਹ ਨੇ ਕਿ ਜਿਹੜੇ ਸਿਰਫ ਪਾਠ ਹੀ ਕਰਦੇ ਨੇ, ਗੁਰਬਾਣੀ ਪੜ੍ਹਦੇ ਨੇ, ਉਹ ਕਹਿੰਦੇ ਕਿ ਗੁਰਬਾਣੀ ਪੜ੍ਹ ਕੇ ਮੇਰਾ ਕੰਮ ਬਣ ਜਾਣਾ ਆ ਔਰ ਪਦ ਅਰਥ ਕਰਕੇ ਮੇਰਾ ਕੰਮ ਬਣ ਜਾਣਾ ਵਾ। ਉਹਨਾਂ ਬਾਰੇ ਗੁਰੂ ਸਾਹਿਬਾਂ ਨੇ, ਪਹਿਲੇ ਪਾਤਸ਼ਾਹ ਨੇ ਕਿਹਾ ਆ, ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਭਰੀਏ ਸਾਥ, ਪੜ੍ਹ ਪੜ੍ਹ ਬੇੜੀ ਪਾਈਏ, ਪੜ੍ਹ ਪੜ੍ਹ ਗੱਡੀਏ ਖਾਤ, ਪੜ੍ਹੀਏ ਜੇਤੇ ਬਰਸ ਬਰਸ, ਪੜ੍ਹੀਏ ਜੇਤੇ ਮਾਸ, ਪੜ੍ਹੀਏ ਜੇਤੀ ਆਰਜਾ, ਪੜ੍ਹੀਏ ਜੇਤੇ ਸਾਸ, ਨਾਨਕ ਲੇਖੇ ਇੱਕ ਗੱਲ ਹੋਰ ਹਉਮੈ ਝਖਣਾ ਝਾਕ। ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਗੁਰਬਾਣੀ ਪੜ੍ਹੀਏ ਹੀ ਨਾ। ਗੁਰਬਾਣੀ ਇੰਨੇ ਸਾਲ ਪੜ੍ਹਨ ਦੇ ਬਾਅਦ ਹੁਣ ਅਕਲ ਹੋਣੀ ਸ਼ੁਰੂ ਹੋਈ ਆ ਕਿ ਸਮਝ ਆਉਣੀ ਸ਼ੁਰੂ ਹੋਈ ਆ। ਪਰ ਸਿਰਫ ਪੜ੍ਹ ਤੱਕ ਹੀ ਨਾ ਕਿਤੇ ਰਹਿ ਜਾਈਏ ਔਰ ਕਿਤੇ ਪੜ੍ਹ ਕੇ ਸਾਡੇ 'ਚ ਕਿਤੇ ਇੰਨੀ ਹਉਮੈ ਨਾ ਆ ਜਾਵੇ ਬਿਨਾਂ ਗੱਲ ਤੋਂ ਕਿ ਮੈਂ ਇੰਨੇ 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 ਪਾਠ ਕਰਦਾ ਫਿਰਦਾ ਹਾਂ। ਅਤੇ ਕੁਛ ਬੰਦੇ ਐਸੇ ਹੁੰਦੇ ਨੇ ਜਿਹੜੇ ਸਿਰਫ ਗੁਰਬਾਣੀ ਦਾ ਰਟਾਫਿਕੇਸ਼ਨ ਹੀ ਕਰਦੇ ਨੇ ਵੀ ਪੰਜ ਬਾਣੀਆਂ ਦਾ ਪਾਠ ਕਰਨਾ ਆ, ਉਹ ਰਟਾਫਿਕੇਸ਼ਨ ਸਵੇਰੇ ਸ਼ਾਮ ਦਾ, ਕਿਆ ਪੜ੍ਹੀਏ ਕਿਆ ਗੁਣੀਏ, ਕਿਆ ਵੇਦ ਪੁਰਾਨਾ ਸੁਣੀਏ, ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲੀਏ ਸੋਈ।
ਕੁਛ ਐਸੇ ਹੁੰਦੇ ਨੇ ਜਿਹੜੇ ਸਿਰਫ ਗੁਰਦੁਆਰੇ ਆ ਕੇ ਮੱਥਾ ਟੇਕੇ ਤੇ ਕਈ ਤਾਂ ਰੁਮਾਲਾ ਹਟਾ ਕੇ ਦਰਸ਼ਨ ਕਰਕੇ ਜਾਂਦੇ ਨੇ। ਤੇ ਗੁਰੂ ਸਾਹਿਬ ਕਹਿੰਦੇ ਨੇ ਕਿ ਡਿਠੈ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਰੇ ਵਿਚਾਰ। ਵਿਚਾਰ ਕਰਨ ਦੇ ਬਾਰੇ ਜਿਹੜਾ ਵਿਚਾਰ ਵੀ ਕਰਨਾ ਹੈ ਨਾ, ਉਹ ਵੀ ਜਿਹੜੀ ਇੰਟਰਪ੍ਰੀਟੇਸ਼ਨ ਹੈ ਗੁਰੂ ਗ੍ਰੰਥ ਸਾਹਿਬ ਦੀ, ਹਰ ਬੰਦਾ ਆਪਣੇ ਢੰਗ ਨਾਲ ਆਪਣੇ ਅਲੱਗ-ਅਲੱਗ ਇੰਟਰਪ੍ਰੀਟੇਸ਼ਨ ਕਰਦਾ, ਕਿਉਂਕਿ ਜਿਨ੍ਹਾਂ ਨੇ ਇੰਟਰਪ੍ਰੀਟੇਸ਼ਨ ਕੀਤੀ ਉਹ ਵਰਡ ਟੂ ਵਰਡ ਉਹਨਾਂ ਨੇ ਇੰਟਰਪ੍ਰੀਟੇਸ਼ਨ ਤਾਂ ਕਰ ਦਿੱਤੀ ਔਰ ਉਹਨਾਂ ਨੇ ਵਿਆਖਿਆ ਵੀ ਕਰ ਦਿੱਤੀ ਇਸ ਪ੍ਰਚਾਰਕਾਂ ਨੇ, ਔਰ ਬੱਚੇ ਵੀ ਪੁੱਛਦੇ ਨੇ ਔਰ ਅਸੀਂ ਖੁਦ ਵੀ ਪੁੱਛਦੇ ਹਾਂ ਕਿ ਇਹ ਕੋਈ ਗੱਲ ਸਮਝ ਨਹੀਂ ਆ ਰਹੀ ਜਿਹੜੀ ਇੰਟਰਪ੍ਰੀਟੇਸ਼ਨ ਹੈ। ਹੁਣ ਮੈਂ ਇੱਕ ਦੋ ਐਗਜ਼ਾਮਪਲਾਂ ਦਿੰਦਾ ਆ ਇੰਟਰਪ੍ਰੀਟੇਸ਼ਨ ਦੀਆਂ। ਅਸੀਂ ਸਭ ਨੇ ਸ਼ਬਦ ਸੁਣਿਆ, ਹਉ ਗੋਸਾਈ ਦਾ ਪਹਿਲਵਾਨੜਾ, ਮੈਂ ਗੁਰ ਮਿਲ ਉੱਚ ਦੁਮਾਲੜਾ, ਸਭ ਹੋਈ ਛਿੰਝ ਇਕੱਠੀਆਂ, ਦੋ ਬੈਠਾ ਵੇਖੇ ਆਪ ਜੀਓ। ਮੈਂ ਰੱਬ ਦਾ ਪਹਿਲਵਾਨ ਵਾਂ ਤੇ ਰੱਬ ਨੇ ਮਿਲ ਕੇ ਮੇਰੇ ਉੱਪਰ ਇੱਕ ਉੱਚੀ ਪੱਗ ਬੰਨ੍ਹ ਦਿੱਤੀ ਔਰ ਸਾਰੇ ਲੋਕੀ ਦੇਖਦੇ ਪਏ, ਇਹਦਾ ਕੋਈ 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 ਮਤਲਬ ਨਹੀਂ ਨਿਕਲਿਆ। ਪਰ ਜਦੋਂ ਅਸੀਂ ਇਹਦਾ ਅਸਲੀ ਕਰੈਕਟ ਇੰਟਰਪ੍ਰੀਟੇਸ਼ਨ ਦੇਖਦੇ ਹਾਂ ਇਹਦੀ, ਤੇ ਇਹਦਾ ਮਤਲਬ ਇਹ ਹੈ ਕਿ ਮੈਂ ਐਡਾ ਵੱਡਾ ਰੱਬ ਦੀ ਕਿਰਪਾ ਦੇ ਨਾਲ ਪਹਿਲਵਾਨ ਬਣ ਗਿਆ ਕਿ ਮੈਂ ਜਿੰਨੇ ਵੀ ਮੇਰੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਸੀਗੇ, ਸੋਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੇ ਖੇਤ। ਮੈਂ ਉਹ ਪੁਰਜਾ ਪੁਰਜਾ ਕੱਟ ਕਰਕੇ ਆਪਣੇ ਜਿਹੜੇ ਇਹ ਇੰਦਰੀਆਂ ਸੀਗੀਆਂ ਉਹਨਾਂ ਨੂੰ ਮੈਂ ਕੱਟ ਦਿੱਤਾ, ਮੈਂ ਪਹਿਲਵਾਨ ਬਣ ਗਿਆ। ਜਦੋਂ ਮੈਂ ਐਡਾ ਵੱਡਾ ਪਹਿਲਵਾਨ ਬਣਿਆ ਕਿ ਉਹਨਾਂ ਨੂੰ ਸਭ ਨੂੰ ਮੈਂ, ਤਾਂ ਮੇਰਾ ਫਿਰ ਉਸ ਲਈ ਇੱਜ਼ਤ ਮਾਣ ਹੋਈ, ਦੁਨੀਆ ਨੇ ਦੇਖਿਆ। ਮਤਲਬ ਇਹਦਾ ਇਹ ਆ। ਹੁਣ ਇੱਕ ਸ਼ਬਦ ਹੋਰ ਸੁਣੀਏ ਕਿ ਉੱਠ ਫਰੀਦਾ ਉਜੂ ਸਾਜ ਸੁਬਹ ਨਿਵਾਜ ਗੁਜ਼ਾਰ, ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਕੱਪ ਉਤਾਰ। ਉਹ ਕਹਿੰਦਾ ਕੱਟ ਸਿਰ ਨੂੰ ਕੱਟ ਕੇ ਛੱਡ ਦੇ। ਪਰ ਕਿੰਨੇ ਕੁ ਬੰਦਿਆਂ ਨੇ ਸਿਰ, ਸਿਰ ਕੱਟ ਕੱਟ ਕੇ ਸਿੱਟੇ ਨੇ? ਬਾਬਾ ਫਰੀਦ ਦੇ ਟਾਈਮ ਤੇ ਕਿਸੇ ਨੇ ਨਹੀਂ ਸਿੱਟਿਆ। ਅੱਗੇ ਅਗਲਾ ਸ਼ਬਦ ਆ, ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਕੀਜੇ ਕਾਇ, ਕੁੰਨੇ ਹੇਠ ਜਲਾਈਏ ਬਾਲਣ ਸੰਦੇ ਥਾਏ। ਕਿੰਨੇ ਨੇ ਆਪਣੇ ਸਿਰ ਕੱਟ ਕੇ ਅੱਗ 'ਚ ਬਾਲ ਦਿੱਤੇ ਨੇ। ਪਰ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਆਪਣਾ ਸਿਰ ਕੱਟ ਕੇ ਸਿੱਟ ਦਿਓ, ਮਤਲਬ ਕਿ ਆਪਣੀ ਜਿਹੜੀ ਮੱਤ ਵਾ ਉਸ ਮੱਤ ਨੂੰ ਆਪਣੇ ਸਿਰ ਦੇ ਵਿੱਚੋਂ ਕੱਢ ਕੇ ਸਿੱਟ ਦਿਓ। ਜਿਹੜੀ ਮੱਤ ਗੁਰੂ ਦੇ ਮੂਹਰੇ ਨਹੀਂ ਨਿਭਦੀ ਉਸ ਮੱਤ ਨੂੰ ਕੱਟ ਕੇ ਸਿੱਟ ਦਿਓ। ਪਰ ਜੇ ਅਸੀਂ ਇਹ ਕਹੀਏ ਕਿ ਗੁਰੂ ਨੇ ਇਹ ਕਿਹਾ ਵਾ, ਤਾਂ ਫਿਰ ਤਾਂ ਲੋਕ, ਲੋਕੀ ਕਹਿਣਗੇ ਫਿਰ ਤਾਂ ਸਾਨੂੰ ਇਸ ਇਹ ਇੱਦਾਂ ਦਾ ਧਰਮ ਨਹੀਂ ਚਾਹੀਦਾ ਜੇ ਤੁਸੀਂ ਕਦੇ ਕਿ ਸਿਰ ਕੱਟ ਕੇ ਸਿੱਟ ਦਿਓ।
ਸ਼ਬਦ ਹੁੰਦਾ ਆ, ਪਸ਼ੂ ਪ੍ਰੇਤ ਮੁਗਧ ਕਉ ਤਾਰੇ, ਪਾਹਨ ਪਰ ਉਤਾਰੇ। ਗੁਰੂ ਨੇ ਪਸ਼ੂ ਵੀ ਤਾਰ ਦਿੱਤੇ, ਪ੍ਰੇਤ ਵੀ ਤਾਰ ਦਿੱਤੇ, ਪੱਥਰ ਤਾਰ ਦਿੱਤੇ। ਵੀ ਪੱਥਰਾਂ ਨੂੰ ਕਿੱਦਾਂ ਤਾਰ ਦਿੱਤਾ, ਪਸ਼ੂਆਂ ਨੂੰ ਕਿੱਦਾਂ ਤਾਰ ਦਿੱਤਾ? ਜਦੋਂ ਅਸੀਂ ਅਧਿਆਤਮਿਕ ਪੱਖ ਲਈਏ, ਕਰੈਕਟ ਇੰਟਰਪ੍ਰੀਟੇਸ਼ਨ ਕਰੀਏ ਕਿ ਉਹ ਪਸ਼ੂਆਂ ਵਾਲੀ ਬਿਰਤੀ ਵਾਲੇ ਇਨਸਾਨ, ਪ੍ਰੇਤਾਂ ਦੀ ਬਿਰਤੀ ਵਾਲੇ ਇਨਸਾਨ, ਪੱਥਰਾਂ ਦੀ ਬਿਰਤੀ ਵਾਲੇ ਇਨਸਾਨ ਜਦੋਂ ਗੁਰੂ ਦੀ ਸ਼ਰਨ ਵਿੱਚ ਆਏ ਔਰ ਉਹਨਾਂ ਨੇ ਉਹ ਗਿਆਨ ਗ੍ਰਹਿਣ ਕੀਤਾ, ਉਸ ਗਿਆਨ ਦੇ ਉੱਪਰ ਕੰਮ ਸ਼ੁਰੂ ਕੀਤਾ ਤੇ ਉਹ ਤਾਰੇ ਗਏ। ਅੱਗੇ ਆਈਏ ਕਿ ਗੁਰੂ ਸਾਹਿਬਾਂ ਨੇ ਸਾਨੂੰ ਅਲੱਗ-ਅਲੱਗ ਢੰਗ ਦੇ ਨਾਲ ਅਲੱਗ-ਅਲੱਗ ਜਾਨਵਰਾਂ ਦੇ ਨਾਮ ਲੈ ਕੇ ਸਾਨੂੰ ਚੀਜ਼ਾਂ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਜਨਮ ਕਰਮ ਮਲ ਉਤਰੈ ਮਨ ਤੇ ਜਾਏ ਗੁਮਾਨ, ਕਾਮ ਕ੍ਰੋਧ ਨਾ ਮੋਹੀਐ ਬਿਨਸੈ ਲੋਭ ਸੁਆਨ। ਇੱਥੋਂ ਹੁਣ ਜਿਹੜੇ ਲੋਭ ਆ ਉਹ ਇੱਕ ਸੂਰ ਜਾਂ ਕੁੱਤਾ ਉਹਨੂੰ ਅਲੱਗ-ਅਲੱਗ ਦੇ ਦਿੰਦੇ ਹੈ ਵੀ ਉਹਦੇ ਮੁਤਾਬਕ ਇਹ ਉਹਦੀ ਉਹਦੀ ਸਿਮਲੀ ਦਿੱਤੀ ਗਈ ਹੈ ਇੱਥੇ ਕਿ ਕਿ ਲੋਭ ਜਿਹੜਾ ਵਾ ਹੁਣ ਅੰਕ ਤੇਰਾਂ ਸੌ ਚੁਰਾਸੀ ਉੱਪਰ ਸ਼ਬਦ ਹੁੰਦਾ ਆ, ਮੈਂ ਜਾਣਿਆ ਵੱਡ ਹੰਸ ਹੈ ਤਾਂ ਮੈਂ ਕੀਤਾ ਸੰਗ। ਹੁਣ ਇੱਥੇ ਜਿਹੜਾ ਹੰਸ ਵਾ ਉਸ ਨੂੰ ਇੱਕ ਮਹਾਂਪੁਰਖ ਦੇ ਨਾਲ ਸਿਮਲੀ ਦਿੱਤੀ ਗਈ ਹੈ। ਜੇ ਜਾਣਾ ਬਗ ਬਪੜਾ ਜਨਮ ਨਾ ਭੈੜੀ ਅੰਗ। ਜੇ ਮੈਨੂੰ ਪਤਾ ਹੁੰਦਾ ਕਿ ਇਹ ਇਹਦੀ ਬਿਰਤੀ ਕਾਂ ਵਰਗੀ ਆ ਤਾਂ ਮੈਂ ਜ਼ਿੰਦਗੀ ਭਰ ਇਹਦੇ ਕੋਲ ਨਾ ਹੁੰਦਾ। ਇੱਥੇ ਜਿਹੜਾ ਗਲਤ ਇਨਸਾਨ ਵਾ ਉਹਦਾ ਸਿਮਲੀ ਇੱਕ ਕਾਂ ਦੇ ਨਾਲ ਕੀਤੀ ਆ, ਜਿਹੜਾ ਮਹਾਂਪੁਰਖ ਆ ਉਹਦੀ ਸਿਮਲੀ ਇੱਕ ਹੰਸ ਦੇ ਨਾਲ ਕੀਤੀ ਹੈ। ਕਿਆ ਹੰਸ ਕਿਆ ਬਗਲਾ ਜਾਂ ਕੋ ਨਦਰ ਧਰੇ, ਜੇ ਤਿਸ ਭਾਵੇ ਨਾਨਕਾ ਕਾਗੋ ਹੰਸ ਕਰੇ। ਹੁਣ ਇਹਦੇ ਵਿੱਚ ਵੀ ਕੀ ਕਹਾਣੀ ਇੱਕ ਬਣੀ ਹੋਈ ਆ ਕਿ ਛੱਪੜੀ ਸੀਗੀ, ਉਹ ਛੱਪੜੀ ਦੇ ਵਿੱਚ ਦੇਖਿਆ ਉਹਨੇ ਕਿ ਕਾਂ ਆਉਂਦੇ ਆ, ਟੁੱਬੀ ਮਾਰਦੇ ਆ ਤੇ ਹੰਸ ਬਣ ਕੇ ਬਾਹਰ ਨਿਕਲ ਜਾਂਦੇ ਆ। ਹੁਣ ਇਹ ਤਾਂ ਹੋ ਹੀ ਨਹੀਂ ਸਕਦਾ, ਸਾਇੰਟੀਫਿਕਲੀ ਨਹੀਂ ਹੋ ਸਕਦਾ ਇਹ ਚੀਜ਼ ਕਿ ਕਾਂ ਟੁੱਬੀ ਮਾਰੇ ਔਰ ਹੰਸ ਬਣ ਕੇ ਬਾਹਰ ਆ ਜਾਏ। ਪਰ ਇਹਦਾ ਮਤਲਬ ਇਹ ਹੈ ਕਿ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਸਿੱਖਿਆ ਲੈ ਕੇ ਆਪਣੇ ਜੀਵਨ ਨੂੰ ਸੁਧਾਰਿਆ, ਉਹਨਾਂ ਦੀ ਬਿਰਤੀ ਕਾਂ ਵਿੱਚੋਂ ਬਦਲ ਕੇ ਹੰਸ ਵਰਗੀ ਹੋ ਗਈ। ਹੁਣ ਇੱਥੇ ਉਹਨਾਂ ਨੇ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਹੰਸ, ਉੱਥੇ ਸਵਾਨ, ਇੱਥੇ ਕਾਂ।
ਅੰਮ੍ਰਿਤ ਸਰ ਸਤਿਗੁਰ ਸਤਵਾਦੀ, ਜਿਤ ਨਾਵੇ ਜਿਤ ਨਾਤੇ ਕਉਆ ਹੰਸ ਹੋਏ। ਵੀ ਕਾਂ ਜਿਹੜਾ ਉਹਨੇ ਹੰਸ ਹੋਣਾ ਵਾ, ਉਹਨੇ ਚੁੱਭੀ ਮਾਰ ਕੇ ਜਿਹੜੀ ਛੱਪੜੀ ਸੀ ਉਹ ਨਹੀਂ, ਸਤਿਗੁਰੂ ਦੇ ਗਿਆਨ ਦੀ ਛੱਪੜੀ ਦੇ ਵਿੱਚ ਚੁੱਭੀ ਮਾਰ ਕੇ ਉਹ ਤਾਂ ਹੰਸ ਬਣਿਆ। ਹੁਣ ਆਪਾਂ ਆ ਜਾਈਏ ਹੁਣ ਹਾਥੀ ਦੇ ਉੱਪਰ। ਹਾਥੀ ਦੇ ਜਿਹੜਾ ਵਾ ਉਹਨੂੰ ਹਾਥੀ ਦੇ ਤੌਰ ਤੇ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੱਸਿਆ ਗਿਆ ਵਾ ਕਿ ਹੈਵਰ ਗੈਵਰ ਰਾਜ ਰੰਗ ਤਿਆਗ ਚਲਿਓ ਹੈ ਮੂੜ ਨੰਗ। ਇੱਥੇ ਜਿਹੜਾ ਹਾਥੀ ਆ, ਘੋੜਾ ਵਾ, ਉਹਨੂੰ ਦੱਸਿਆ ਗਿਆ ਕਿ ਇਹ ਜਿਹਦੇ ਕੋਲ ਹੁੰਦੇ ਨੇ ਉਹ ਬੜੇ ਧਨਵਾਨ, ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹਦੇ ਵਿੱਚ ਕੋਈ ਇਹਦਾ ਕੋਈ ਦੂਸਰਾ ਇੰਟਰਪ੍ਰੀਟੇਸ਼ਨ ਦੂਸਰੀ ਨਹੀਂ ਹੈ, ਕੋਈ ਅਧਿਆਤਮਿਕ ਇੰਟਰਪ੍ਰੀਟੇਸ਼ਨ ਹੋਰ ਨਹੀਂ ਹੈ। ਜਿਹੜਾ ਦੂਸਰੀ ਅਧਿਆਤਮਿਕ ਇੰਟਰਪ੍ਰੀਟੇਸ਼ਨ ਵਾ ਉਹ ਅੰਗ ਇੱਕ ਸੌ ਉਨਾਹਠ ਦੇ ਉੱਪਰ ਗੁਰੂ ਅਮਰਦਾਸ ਦਾ ਸ਼ਬਦ ਹੈ, ਮਨ ਮੈਂ ਮਤ ਮੈਗਲ ਨਿਕਦਾਰਾ, ਗੁਰ ਅੰਕਸ ਮਾਰ ਜਿਵਾਲਨ ਹਾਰਾ। ਜਿਹੜਾ ਮਨ ਵਾ ਉਹ ਇੱਕ ਸ਼ਰਾਬੀ ਆਪਣਾ ਨਸ਼ੇ ਦੇ ਵਿੱਚ ਭਰਿਆ ਹੋਇਆ ਜਿੱਦਾਂ ਐਲੀਫੈਂਟ ਹੈ ਉਹ ਹੈ। ਇੱਥੇ ਮਨ ਨੂੰ ਐਲੀਫੈਂਟ ਦੇ ਨਾਲ ਸਿਮਲੀ ਦਿੱਤੀ ਗਈ ਹੈ। ਭਗਤ ਕਬੀਰ ਦਾ ਸ਼ਬਦ ਵਾ, ਸ਼ਲੋਕ ਹੈ, ਕਬੀਰ ਮੁਕਤ ਦੁਆਰਾ ਸੰਕੜਾ ਰਾਈ ਦਸਵੇਂ ਪਾਏ, ਮਨ ਤਉ ਮੈਗਲ ਹੋਏ ਰਹਾ ਨਿਕਸਿਆ ਕਿਉ ਕਰ ਜਾਏ। ਐਸਾ ਸਤਿਗੁਰ ਜੇ ਮਿਲੈ ਤੁਠਾ ਕਰੇ ਪਸਾਓ, ਮੁਕਤ ਦੁਆਰਾ ਮੋਕਲਾ ਸਹਿਜੇ ਆਓ ਜਾਓ। ਇੱਥੇ ਉਹਨਾਂ ਨੇ ਦੱਸਿਆ ਕਿ ਜਿਹੜਾ ਮਨ ਵਾ ਉਹ ਇੱਕ ਹਾਥੀ ਵਾਂਗੂ ਹੈ ਵੱਡਾ, ਪਰ ਜਿਹੜਾ ਮੁਕਤੀ ਦਾ ਦੁਆਰਾ ਵਾ, ਜਿਹੜਾ ਮੋਹ ਮਾਇਆ ਤੋਂ ਖਲਾਸੀ ਕਰਨ ਦਾ ਦਰਵਾਜ਼ਾ ਆ, ਉਹ ਬੜਾ ਛੋਟਾ ਆ। ਉਹਦੇ ਵਿੱਚੋਂ ਐਡਾ ਵੱਡਾ ਹਾਥੀ ਵਰਗਾ ਮਨ ਮਸਤੀ ਨਾਲ ਭਰਿਆ ਹੋਇਆ ਨਹੀਂ ਨਿਕਲ ਸਕਦਾ, ਕਿਉਂਕਿ ਜਿਹੜਾ ਦਰਵਾਜ਼ਾ ਵਾ ਉਹ ਤਾਂ ਰਾਈ ਦੇ ਤੋਂ ਵੀ ਦਸਵਾਂ ਗੁਣਾ ਘੱਟ ਛੋਟਾ ਜਿਹਾ ਹੈ। ਇਸ ਚੀਜ਼ ਨੂੰ ਹੋਰ ਸਮਝਾਉਣ ਦੇ ਵਾਸਤੇ ਗੁਰੂ ਰਾਮਦਾਸ ਨੇ ਸ਼ਬਦ ਲਿਖਿਆ ਆ ਇਹਦੇ ਉੱਪਰ ਹੀ, ਨਾਨਕ ਮੁਕਤ ਦੁਆਰਾ ਅਤ ਨੀਕਾ, ਨਾਨਾ ਹੋਏ ਸੋ ਜਾਏ, ਹਉਮੈ ਮਨ ਅਸਥੂਲ ਹੈ ਕਿਉ ਕਰ ਵਿੱਚ ਦੇ ਜਾਏ। ਹੁਣ ਇੱਥੇ ਉਹਨਾਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਮਨ ਐਡਾ ਵੱਡਾ ਹਾਥੀ ਵਾਂਗੂ ਵੱਡਾ ਕਿਉਂ ਆ, ਉਹ ਉਹ ਹਉਮੈ ਕਰਕੇ ਆ।
ਤੇ ਜਦੋਂ ਅਸੀਂ ਆਪਣੇ ਹਉਮੈ ਨੂੰ ਛੁੱਟੀ ਕਰ ਲਵਾਂਗੇ, ਗਰੀਬੀ 'ਚ ਆ ਜਾਵਾਂਗੇ, ਤਾਂ ਫਿਰ ਉਸੇ ਦਰਵਾਜ਼ੇ ਵਿੱਚੋਂ ਸਤਿਗੁਰ ਮਿਲੀਐ ਹਉਮੈ ਗਈ, ਜੋ ਧਰੀ ਸਭ ਆਏ, ਇਹ ਜੀਉ ਸਦਾ ਮੁਕਤ ਹੈ ਸਹਿਜੇ ਰਿਹਾ ਸਮਾਏ। ਫਿਰ ਉਸੇ ਦਰਵਾਜ਼ੇ ਦੇ ਵਿੱਚੋਂ ਆ ਜਾਇਆ ਜਾ ਸਕਦਾ ਹੈ, ਭਾਵੇਂ ਭਾਵੇਂ ਬਹੁਤ ਛੋਟਾ ਆ। ਕਹਿਣ ਦਾ ਮਤਲਬ ਕਿ ਉਸ ਦੇ ਵਿੱਚੋਂ ਫਿਰ ਇੱਕ ਵਾਰੀ ਸਾਡੀ ਗਰੀਬੀ ਆ ਗਈ, ਉਹੀ ਜਿਹੜਾ ਹਾਥੀ ਵਰਗਾ ਸਾਡਾ ਮਨ ਵਾ ਗਰੀਬੀ 'ਚ ਆ ਗਿਆ ਤੇ ਸਾਨੂੰ ਮਾਇਆ ਦੇ ਬੰਧਨਾਂ ਤੋਂ ਛੁਟਕਾਰਾ ਮਿਲ ਗਿਆ। ਗੁਰੂ ਸਾਹਿਬਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਾਥੀ ਨੂੰ, ਇੱਕ ਮਸਤ ਹਾਥੀ ਨੂੰ, ਇੱਕ ਮਨ ਜਿਹੜਾ ਕਿ ਹੰਕਾਰ ਦੇ ਨਾਲ ਭਰਿਆ ਹੋਇਆ ਵਾ, ਉਹਦੀ ਸਿਮਲੀ ਦਿੱਤੀ ਆ। ਹੁਣ ਜਿਹੜੀ ਇਹ ਤਾਂ ਹਾਥੀ ਦੀ ਗੱਲ ਆਪਾਂ ਕਰ ਲਿੱਤੀ, ਹੁਣ ਜਿਹੜੀ ਦਲਦਲ ਦੀ ਗੱਲ ਵਾ, ਜਿਹ 'ਚ ਹਾਥੀ ਫਸਿਆ ਹੋਇਆ ਵਾ, ਜਿਹਨੇ ਰੱਬ ਦਾ ਨਾਮ ਲਿਆ ਤਾਂ ਬਾਹਰ ਨਿਕਲ ਆਇਆ। ਦਲਦਲ ਕਿਹਨੂੰ ਕਿਹਾ ਵਾ ਗੁਰੂ ਸਾਹਿਬਾਂ ਨੇ? ਦਲਦਲ ਬਾਰੇ ਤਿੰਨ ਸੌ ਸਤਵੰਜਾ ਅੰਕ ਪਹਿਲੇ ਪਾਤਸ਼ਾਹ ਦਾ ਸ਼ਬਦ ਵਾ, ਤਿਤ ਸਰਵਰੜੈ ਭਾਈਲੇ ਨਿਵਾਸਾ, ਪਾਣੀ ਪਾਵਕ ਤਿਨਹ ਕੀਆ, ਪੰਕਜ ਮੋਹ ਪਗ ਨਹੀਂ ਚਾਲੇ, ਹਮ ਦੇਖਾ ਤਹਿ ਡੋਬੀਅਲੇ। ਦਲਦਲ ਦੇ ਵਿੱਚ, ਮਾਇਆ ਮੋਹ ਦੇ ਦਲਦਲ ਦੇ ਵਿੱਚ ਫਸੇ ਹੋਏ ਹਾਂ ਅਸੀਂ। ਜਿਹੜੇ ਦਲਦਲ ਵਾ ਉਹ ਮਾਇਆ ਮੋਹ ਦੀ ਆ, ਉਹ ਸਾਡੇ ਪੈਰ ਅਸੀਂ ਪੂਰੇ ਦੇ ਪੂਰੇ ਵਿੱਚ ਫਸੇ ਹੋਏ ਹਾਂ, ਬਾਹਰ ਨਹੀਂ ਨਿਕਲ ਸਕਦੇ। ਇਸ ਚੀਜ਼ ਨੂੰ ਗੁਰੂ ਸਾਹਿਬਾਂ ਨੇ ਦਲਦਲ ਕਿਹਾ ਵਾ। ਹੁਣ ਜਿਹੜੇ ਸ਼ਬਦ ਨੇ ਜਿਹੜੇ ਪਹਿਲਾਂ ਸ਼ੁਰੂ ਦੇ ਵਿੱਚ ਮੈਂ ਪੜ੍ਹੇ ਸੀਗੇ, ਉਹਨਾਂ ਨੂੰ ਦੁਬਾਰਾ ਅਧਿਆਤਮਕ ਢੰਗ ਦੇ ਨਾਲ ਦੇਖੀਏ। ਗਜ ਕੀ ਤਰਾਸ ਮਿਟੀ ਛਿਨ ਹੂੰ ਮੈਂ ਜਬ ਹੀ ਰਾਮ ਬਖਾਨੋ। ਮੇਰਾ ਮਨ ਜੋ ਹਾਥੀ ਵਾਂਗੂ ਵੱਡਾ ਸੀ, ਹਉਮੈ ਦੇ ਨਾਲ ਭਰਿਆ ਹੋਇਆ ਸੀ, ਜਦੋਂ ਮੈਂ ਰਾਮ ਦਾ ਨਾਮ ਲਿਆ, ਰਾਮ ਦਾ ਨਾਮ ਜੇ ਇਕੱਲਾ ਇੱਕ ਰਾਮ ਦਾ ਨਾਮ ਹੀ ਜੇ ਲੈਣਾ ਹੁੰਦਾ ਤੇ ਫਿਰ ਚੌਦਾਂ ਸੌ ਤੀਹ ਅੰਕ ਲਿਖਣ ਦੀ ਜ਼ਰੂਰਤ ਨਹੀਂ ਸੀ ਗੁਰੂ ਸਾਹਿਬਾਂ ਨੂੰ, ਫਿਰ ਤਾਂ ਇੱਕ ਲਾਈਨ ਦੇ ਵਿੱਚ ਹੀ ਲਿਖ ਦਿੰਦੇ ਕਿ ਵਾਹਿਗੁਰੂ ਵਾਹਿਗੁਰੂ ਜਾਂ ਰਾਮ ਰਾਮ ਕਹੀ ਜਾਓ, ਸਾਰੇ ਕੰਮ ਖਤਮ ਹੋ ਜਾਣਗੇ। ਪਰ ਰਾਮ ਦਾ ਨਾਮ ਦਾ ਮਤਲਬ ਹੈ ਕਿ ਜਦੋਂ ਚੌਦਾਂ ਸੌ ਤੀਹ ਅੰਕਾਂ ਦੇ ਵਿੱਚ ਜਿਹੜੀ ਗੁਰੂ ਸਾਹਿਬਾਂ ਨੇ ਸਾਨੂੰ ਸਮਝਾਉਣ ਦੀ ਗੱਲ ਕੀਤੀ ਆ, ਉਹ ਜਦੋਂ ਮੈਂ ਸਮਝ ਕੇ ਗਰੀਬੀ ਅਪਣਾਈ, ਮੈਂ ਆਪਣੀ ਨਿਮਰਤਾ ਦੇ ਵਿੱਚ ਆ ਗਿਆ, ਤਾਂ ਉਸ ਵਕਤ ਮੇਰੇ ਜਿਹੜਾ ਹਾਥੀ ਵਰਗਾ ਮਨ ਹੰਕਾਰ ਨਾਲ ਭਰਿਆ ਹੋਇਆ ਸੀਗਾ, ਤ੍ਰਿਸ਼ਨਾ ਦੀ ਅੱਗ ਜਿਹੜੀ ਸੀਗੀ ਉਹ ਖਤਮ ਹੋ ਗਈ ਔਰ ਮੇਰੀ ਮੇਰਾ ਛੁਟਕਾਰਾ ਹੋ ਗਿਆ ਇਸ ਦੁਨੀਆ ਤੋਂ। ਨਾਰਦ ਕਹਿ ਤਾਂ ਸੁਣੋ ਧਰੂ ਬਾਰਕ, ਭਜਨ ਮਾਹਿ ਲਪਟਾਨੋ। ਇਹ ਚੀਜ਼ ਨਾਰਦ ਨੇ ਧਰੂ ਨੂੰ ਸਮਝਾਈ ਆ।
ਅਗਲਾ ਜਿਹੜਾ ਸ਼ਬਦ ਸੀਗਾ, ਬਲ ਛੁਟਕਿਓ
ਹੈਲੋ। ਆਉਣ ਲੱਗੀ ਆ, ਪਰਮਜੀਤ ਭੈਣ ਜੀ ਹੈਗੇ।
ਬੰਧਨ ਪਰੇ ਕਛੂ ਨਾ ਹੋਤ ਉਪਾਏ, ਕਹੋ ਨਾਨਕ ਅਬ ਓਟ ਹਰ ਗਜ ਜਿਉ ਹੋ ਸਹਾਇ।
ਕਹਿੰਦੇ ਆ ਜਾਵਾਂ।
ਬਲ ਛੁਟਕਿਓ ਬੰਧਨ ਪਰੇ, ਮੇਰੇ ਚਾਰੋਂ ਪਾਸੇ ਮੇਰੇ ਕਾਮ ਕ੍ਰੋਧ ਲੋਭ ਮੋਹ ਮਾਇਆ ਦੇ ਬੰਧਨ ਪਏ ਹੋਏ ਨੇ ਔਰ ਮੈਂ ਕੁਛ ਨਹੀਂ ਕਰ ਸਕਦਾ, ਮੈਂ ਹਾਰ ਗਿਆ ਵਾਂ। ਹੁਣ ਕਹੋ ਨਾਨਕ ਅਬ ਓਟ ਹਰ ਗਜ ਜਿਉ ਹੋ ਸਹਾਇ। ਜਿਸ ਤਰੀਕੇ ਦੇ ਨਾਲ ਹੋਰ ਭਗਤਾਂ ਨੇ ਆਪਣੇ ਮਨ ਨੂੰ, ਹੰਕਾਰ ਵਰਗੇ ਮਨ ਨੂੰ ਕੰਟਰੋਲ ਕਰਕੇ, ਆਪਣੇ ਹਉਮੈ ਨੂੰ ਕੰਟਰੋਲ ਕਰਕੇ ਨਿਮਰਤਾ ਦੇ ਵਿੱਚ ਆ ਗਏ, ਉਹ ਜਦੋਂ ਫਿਰ ਮੈਂ ਆਪਣੇ ਨਿਮਰਤਾ ਦੇ ਵਿੱਚ ਆ ਗਿਆ, ਫਿਰ ਮੇਰੇ ਵਿੱਚ ਬਲ ਪੈਦਾ ਹੋ ਗਿਆ। ਕਈ ਵਾਰੀ ਬੰਦੇ ਇਹਨੇ ਇਸ ਚੀਜ਼ ਨੂੰ ਸਮਝਣਾ ਬੜਾ ਬੜਾ ਮੁਸ਼ਕਿਲ ਲੱਗਦਾ ਵੈਸੇ ਕਿ ਨਿਮਰਤਾ ਜੋ ਆਇਆ ਮੈਂ ਜੀ ਹਾਂਜੀ ਕੋਈ ਅੱਛਾ ਜੀ ਮੈਂ ਮੈਂ ਜੀ ਬੜਾ ਗਰੀਬ ਬੰਦਾ, ਕੋਈ ਗੱਲ ਨਹੀਂ ਜੀ, ਤੁਸੀਂ ਮੈਨੂੰ ਥੱਪੜ ਮਾਰ ਕੇ ਅੱਛਾ ਜੀ ਕੋਈ ਗੱਲ ਨਹੀਂ ਜੀ, ਤੁਸੀਂ ਮੈਨੂੰ ਗਾਲਾਂ ਕੱਢ ਕੇ ਅੱਛਾ ਜੀ ਕੋਈ ਗੱਲ ਨਹੀਂ ਜੀ। ਇਹ ਨਿਮਰਤਾ ਨਹੀਂ ਹੋ। ਨਿਮਰਤਾ ਹੈ ਕਿ ਅਸੀਂ ਆਪਣੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਕੰਟਰੋਲ ਕਰਨਾ ਆ। ਜਦੋਂ ਆਪਾਂ ਨੇ ਉਹਨੂੰ ਕੰਟਰੋਲ ਕਰ ਲਿਆ, ਫਿਰ ਕੀ ਹੈ, ਸੂਰਾ ਸੋ ਪਹਿਚਾਨੇ ਜੋ ਲਰੇ ਦੀਨ। ਫਿਰ ਮੈਂ ਸੂਰਾ ਬਣ ਗਿਆ, ਫਿਰ ਮੈਂ ਪਹਿਲਵਾਨ ਬਣ ਗਿਆ। ਫਿਰ ਕੀ ਹੋਇਆ ਕਿ ਫਿਰ ਮੇਰੇ 'ਚ ਬਲ ਆ ਗਿਆ। ਬਲ ਹੁਆ ਬੰਧਨ ਛੁੱਟੇ, ਸਭ ਕੁਝ ਹੋਤ ਉਪਾਏ। ਫਿਰ ਮੇਰੇ 'ਚ ਬਲ ਆ ਗਿਆ। ਨਾਨਕ ਸਭ ਕੁਝ ਤੁਮਰੇ ਹੱਥ ਮੇਂ, ਤੁਮ ਹੀ ਹੋਤ ਸਹਾਇ। ਇਹ ਉਹ ਸ਼ਬਦ ਆ ਹੁਣ ਅਧਿਆਤਮਕ ਆ ਗਿਆ। ਹੁਣ ਜਿਹੜੀ ਸੀਗੀ ਭਗਤ ਕਬੀਰ ਦੀ ਸ਼ਬਦ, ਭੁਜਾ ਬਾਂਧ ਭਿਲਾ ਕਰ ਡਾਰਿਓ, ਹਸਤੀ ਕਰੋਪ ਮੁੰਡ ਮਹਿ ਮਾਰਿਓ। ਇੱਕ ਪਾਸੇ ਤਾਂ ਹੰਕਾਰ ਦੇ ਨਾਲ ਭਰਿਆ ਹੋਇਆ ਮਨ, ਹੰਕਾਰ ਦੇ ਨਾਲ ਭਰਿਆ ਹੋਇਆ ਕਾਜੀ ਆ, ਔਰ ਇੱਕ ਪਾਸੇ ਭਗਤ ਕਬੀਰ ਨੇ ਜਿਨ੍ਹਾਂ ਨੇ ਆਪਣੇ ਬੁਝਾ ਬਾਂਧ, ਆਪਣੇ ਜਿਹੜੇ ਕਾਮ ਕ੍ਰੋਧ ਲੋਭ ਹੰਕਾਰ ਦੇ ਜਿਹੜੇ ਨੇ ਉਹਨਾਂ ਨੂੰ ਕੰਟਰੋਲ 'ਚ ਕਰਕੇ ਬੰਨ੍ਹ ਕੇ ਰੱਖਿਆ ਹੋਇਆ ਵਾ। ਦੋਨੋਂ ਆਮਨੇ ਸਾਹਮਣੇ ਖੜੇ ਨੇ। ਹਸਤ ਭਾਗ ਕੈ ਚੀਸਾ ਮਾਰੇ, ਈਆਂ ਮੂਰਤ ਕੈ ਹਉ ਬਲਿਹਾਰੇ। ਜਿਹੜਾ ਹੰਕਾਰ ਦੇ ਨਾਲ ਭਰਿਆ ਹੋਇਆ ਮਨ ਵਾ, ਉਹ ਇੱਕ ਪਾਸੇ ਚੀਕਾਂ ਮਾਰਦਾ ਪਿਆ ਵਾ। ਜਦੋਂ ਮੈਨੂੰ ਗੁੱਸਾ ਆਉਂਦਾ ਨਾ, ਫਿਰ ਅਸੀਂ ਕੀ ਕਰਦੇ ਹਾਂ? ਤੂੰ ਮੈਨੂੰ ਤਾਂ ਮਾਰ ਗਿਆ, ਚੀਖਾਂ ਮਾਰਦਾ ਪਿਆ। ਦੂਸਰੇ ਪਾਸੇ ਭਗਤ ਕਬੀਰ ਆਪਣੇ ਇੰਦਰੀਆਂ ਨੂੰ ਕੰਟਰੋਲ ਕਰਕੇ ਰੱਬ ਦੀ ਮੂਰਤ ਬਣ ਕੇ ਬੈਠੇ ਹੋਏ ਨੇ। ਗਰੀਬੀ ਗਦਾ ਹਮਾਰੀ, ਗਦਾ ਕਹਿੰਦੇ ਨੇ ਜਿਹਦੇ ਨਾਲ ਲੜਾਈ ਕਰੀਦੀ ਆ, ਤੇ ਹੰਕਾਰ ਨੂੰ ਮਾਰਨ ਦੇ ਵਾਸਤੇ ਗਰੀਬੀ। ਆਹ ਮੇਰੇ ਠਾਕੁਰ ਤੁਮਰਾ ਜੋਰ, ਕਾਜੀ ਬਕਬੋ ਹਸਤੀ ਤੋਰ। ਹੁਣ ਕਾਜੀ ਕਹਿ ਰਿਹਾ ਵਾ ਕਿ ਮੈਂ ਜੋ ਵੀ ਹੋ ਜਾਵੇ ਮੈਂ ਕਬੀਰ ਨੂੰ ਖਤਮ ਕਰਨਾ ਆ, ਔਰ ਕਬੀਰ ਕਹਿੰਦਾ ਕਿ ਮੇਰੇ ਵਾਲੇ ਪਾਸੇ ਰੱਬ ਵਾ, ਮੈਂ ਰੱਬ ਦੀ ਮੂਰਤ ਵਾ, ਗਰੀਬੀ ਸਭ ਕੁਝ ਕੰਟਰੋਲ ਕੀਤਾ ਹੋਇਆ ਵਾ, ਮੇਰਾ ਕੋਈ ਕੁਛ ਨਹੀਂ ਵਿਗਾੜ ਸਕਦਾ। ਰੇ ਮਹਾਵਤ ਤੁਝ ਡਾਰਿਓ ਕਾਟ, ਇਸੇ ਤਰਾਵੋ ਘਾਲੋ ਸਾਟ। ਉਹ ਹੁਣ ਉਹ ਗੁੱਸੇ ਦੇ ਵਿੱਚ ਹੈ ਆਪਣਾ। ਹਸਤ ਨਾ ਤੋਰੇ ਧਰੇ ਧਿਆਨ, ਵਾ ਕੇ ਹਿਰਦੇ ਬਸੇ ਭਗਵਾਨ। ਹਸਤ ਨਾ ਤੋਰੇ ਧਰੇ। ਹੁਣ ਇਹ ਇੱਕ ਹਾਥੀ ਨਹੀਂ ਮੈਡੀਟੇਸ਼ਨ ਚ ਆ ਗਿਆ, ਇਹ ਜਿਹੜਾ ਭਗਤ ਕਬੀਰ ਦਾ ਜਿਹੜਾ ਮਨ ਵਾ ਉਹ ਕੰਟਰੋਲ ਦੇ ਚ ਆਇਆ ਹੋਇਆ ਵਾ, ਉਹ ਮੈਡੀਟੇਸ਼ਨ ਚ ਆਇਆ ਹੋਇਆ ਵਾ, ਉਹ ਗਰੀਬੀ ਚ ਆਇਆ ਹੋਇਆ ਵਾ, ਉਹ ਆਪਣਾ ਚੁੱਪਚਾਪ ਬੈਠੇ ਹੋਏ ਨੇ, ਉਹਨਾਂ ਦੇ ਹਿਰਦੇ ਵਿੱਚ ਰੱਬ ਵਾ। ਹੁਣ ਇਹ ਪੁੱਛਦੇ ਨੇ ਕਿ ਕਿਆ ਅਪਰਾਧ ਸੰਤ ਹੈ ਕੀਨਾ, ਬਾਂਧ ਪੋਟ ਕੁੰਚਰ ਕੋ ਦੀਨਾ, ਕੁੰਚਰ ਪੋਟ ਲੈ ਲੈ ਨਮਸਕਾਰੇ, ਬੂਝੀ ਨਹੀਂ ਕਾਜੀ ਅੰਧਿਆਰੇ। ਜਿਹੜਾ ਭਗਤ ਕਬੀਰ ਦਾ ਜਿਹੜਾ ਮਨ ਵਾ, ਜਿੱਦਾਂ ਹੁਣ ਪਹਿਲਾਂ ਵੀ ਦੱਸਿਆ ਕਿ ਉਹ ਆਪਣੇ ਕੰਟਰੋਲ ਦੇ ਵਿੱਚ ਵਾ, ਉਹਦੇ ਅੱਗੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਨਮਸਕਾਰ ਕਰ ਰਹੇ ਨੇ, ਪਰ ਕਾਜੀ ਨੂੰ ਇਹ ਗੱਲ ਸਮਝ ਨਹੀਂ ਆ ਰਹੀ। ਤੀਨ ਬਾਰ ਪਤੀਆ ਪਰ ਲੀਨਾ, ਮਨ ਕਠੋਰ ਅਜਹੂ ਨ ਪਤੀਨਾ, ਕਹਿ ਕਬੀਰ ਹਮਰਾ ਗੋਬਿੰਦ, ਚੌਥੇ ਪਦ ਮੈਂ ਜਨ ਕੀ ਜਿੰਦ। ਇਹਦਾ ਕੀ ਮਤਲਬ ਆ? ਇਹ ਕਹਿੰਦੇ ਨੇ ਕਿ ਤਿੰਨ ਵਾਰੀ ਉਹਨੇ ਉਹਨੇ ਉਹ ਹਾਥੀ ਨੂੰ ਉਹਨੂੰ ਮਾਰਨ ਨੂੰ ਭੇਜਿਆ। ਇਹ ਤਿੰਨ ਵਾਰ ਕੀ ਚੀਜ਼ ਵਾ? ਪੁੱਛੀਏ ਜਰਾ ਗੁਰੂ ਦੇ ਕੋਲੋਂ। ਇੱਕ ਸੌ ਸਤਾਰਾਂ ਅੰਕ ਦੇ ਉੱਪਰ ਸ਼ਬਦ ਵਾ। ਅੰਤਰ ਰਤਨ ਮਿਲੈ ਮਿਲਾਇਆ, ਤ੍ਰਿਵਿਧ ਮਨਸਾ ਤ੍ਰਿਵਿਧ ਮਾਇਆ, ਪੜ ਪੜ ਪੰਡਤ ਮੋਨੀ ਥੱਕੇ, ਚੌਥੇ ਪਦ ਕੀ ਸਾਰ ਨਾ ਪਾਵਣਿਆ। ਇਹ ਜਿਹੜਾ ਤਿੰਨ ਵਾਰ ਵਾ, ਇਹ ਰਜੋਗੁਣ, ਤਮੋਗੁਣ, ਸਤੋਗੁਣ, ਇਹ ਮਾਇਆ ਦੇ ਤਿੰਨ ਗੁਣ ਨੇ। ਤਿੰਨੋਂ ਤਰੀਕਿਆਂ ਦੇ ਨਾਲ ਜਿਹੜਾ ਹੰਕਾਰ ਵਾ ਉਹਨੇ ਭਗਤ ਕਬੀਰ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ, ਤਿੰਨੋਂ ਤਰੀਕਿਆਂ ਦੇ ਨਾਲ। ਇਹ ਨਹੀਂ ਕਿ ਤਿੰਨ ਵਾਰੀ ਉਹਨੂੰ ਭੇਜਿਆ ਗਿਆ ਹਾਥੀ ਨੂੰ, ਤਿੰਨੋਂ ਤਿੰਨੋਂ ਰਜੋ ਗੁਣ ਸਤੋ। ਪਰ ਭਗਤ ਕਬੀਰ ਚੌਥੇ ਪਦਮੇ ਚੌਥੇ ਪਦ ਮੈਂ ਜਨ ਕੀ ਜੀਨ। ਭਗਤ ਕਬੀਰ ਉਹ ਚੌਥੇ ਪਦ ਵਿੱਚ ਪਹੁੰਚੇ ਹੋਏ ਨੇ ਆਪਣੇ ਮਨ ਨੂੰ ਕੰਟਰੋਲ ਕਰਕੇ। ਉਹਨਾਂ ਦੇ ਉੱਪਰ ਇਹ ਰਜੋ ਤਮੋ ਸਤੋ ਦਾ ਕੋਈ ਅਸਰ ਨਹੀਂ ਪਿਆ। ਇਹ ਅਧਿਆਤਮਿਕ ਪੱਖ ਹੈ ਇਹਦਾ, ਜਿਹਦਾ ਕਿ ਕੁਝ ਮਤਲਬ ਨਿਕਲਦਾ ਆ। ਪਰ ਜਿਹੜਾ ਵਰਡ ਟੂ ਵਰਡ ਜਿਹੜਾ ਵਾ, ਜਿਹੜੇ ਸਾਡੇ ਪ੍ਰਚਾਰਕ ਸਾਨੂੰ ਦੱਸ ਕੇ ਜਾਂਦੇ ਨੇ, ਉਹਦਾ ਕੋਈ ਮਤਲਬ ਨਹੀਂ ਨਿਕਲਦਾ। ਇਸ ਵਾਸਤੇ ਜਿਹੜੀ ਵੀ ਕਹਾਣੀਆਂ ਪੁਰਾਣੀਆਂ ਅਸੀਂ ਸੁਣਦੇ ਆ ਰਹੇ ਹਾਂ, ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਸਾਨੂੰ ਉਹਨਾਂ ਦੇ ਉੱਪਰ ਥੋੜ੍ਹਾ ਵਿਚਾਰ ਕਰਨਾ ਚਾਹੀਦਾ ਆ, ਔਰ ਉਸ ਵਿਚਾਰ ਨੂੰ ਗੁਰੂ ਸਾਹਿਬ ਨੇ ਸਾਨੂੰ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਚੌਦਾਂ ਸੌ ਤੀਹ ਅੰਕਾਂ ਦੇ ਵਿੱਚ, ਉਹਦੇ ਵਿੱਚ ਲੱਭਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਜਦੋਂ ਅਸੀਂ ਇਹ ਕੋਸ਼ਿਸ਼ ਕਰਾਂਗੇ, ਖੁਦ ਸਮਝਾਂਗੇ, ਤਾਂ ਜਦੋਂ ਸਾਡੇ ਬੱਚੇ ਸਾਨੂੰ ਸਵਾਲ ਪੁੱਛਦੇ ਨੇ, ਕਿਉਂਕਿ ਬੱਚੇ ਬੜਾ ਪੁੱਛਦੇ, why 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 this thing is, how is it possible, ਤਾਂ ਉਹ ਫਿਰ ਅਸੀਂ ਉਹਨਾਂ ਨੂੰ ਸਮਝਾ ਸਕਾਂਗੇ ਕਿ ਇਹਦਾ ਮਤਲਬ ਇਹ ਆ। ਇਹ ਕਹਾਣੀ ਜ਼ਰੂਰ ਬਣੀ ਹੋਈ ਹੈ ਕਿਉਂਕਿ ਵਰਡ ਟੂ ਵਰਡ ਇਹਦਾ ਮੀਨਿੰਗ ਇਹ ਬਣਦੇ ਨੇ, ਪਰ ਇਸ ਨੂੰ ਇਹ ਚੀਜ਼ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਇਸ ਤਰੀਕੇ ਦੇ ਨਾਲ। ਇਹ ਮੇਰੇ ਹਿਸਾਬ ਨਾਲ ਇਹਦਾ ਮਤਲਬ ਸੀ। ਕੋਈ ਗਲਤੀ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।